ਸਤਿਨਾਮ। ਵਾਹਿਗੁਰੂ ਸਾਹਿਬ ਜੀ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਆਏ ਪ੍ਰਭ ਸ਼ਰਨਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਵਸਤ, ਨਾਨਕ ਹੋਤ ਨਿਹਾਲ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਰੂਪ ਸਾਧ ਸੰਗਤ ਜੀ, ਸਤਿਗੁਰਾਂ ਦੀ ਬਖਸ਼ਿਸ਼ ਫਤਿਹ ਅਰਜ਼ ਕਰੀਏ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਹੋਈ ਹੈ। ਕੁਝ ਸਮਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਸ਼ਰਨ ਵਿੱਚ ਆਉਣ ਦਾ ਪ੍ਰਾਪਤ ਹੋਇਆ ਹੈ। ਸਤਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰਦੇ ਰਹਿਣ। ਗੁਰੂ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੀ ਸੰਗਤ ਹਰ ਪ੍ਰਾਣ ਧਾਰੀ ਜੀਵ ਨੂੰ ਪ੍ਰਾਪਤ ਹੁੰਦੀ ਰਹੇ, ਕਿਉਂਕਿ ਗੁਰੂ ਪਾਤਸ਼ਾਹ ਜੀ ਦਾ ਸ਼ਬਦ ਇੱਕ ਗੁਰਬਾਣੀ ਵਿੱਚ ਜੋ ਪੜ੍ਹਦੇ ਹਾਂ, ਪਸੂ ਪ੍ਰੇਤ ਮੁਗਧ ਕੋ ਤਾਰੇ, ਪਾਹਣ ਪਾਰ ਉਤਾਰੇ। ਗੁਰੂ ਪਾਤਸ਼ਾਹ ਜੀ ਦੀ ਬਾਣੀ ਕਹਿੰਦੇ, ਪਸੂ ਪ੍ਰੇਤ ਮੁਗਧ ਕੋ ਤਾਰੇ, ਪਾਹਣ ਪਾਰ ਉਤਾਰੇ। ਗੁਰਬਾਣੀ ਕਹਿੰਦੇ ਪਸ਼ੂਆਂ ਨੂੰ, ਮੁਗਧ ਮੂਰਖਾਂ ਨੂੰ, ਪ੍ਰੇਤਾਂ ਨੂੰ, ਪਾਹਣ ਦਾ ਅਰਥ ਹੁੰਦਾ ਪੱਥਰ, ਪੱਥਰ ਨੂੰ ਵੀ ਤਾਰਨ ਵਾਲੀ ਹੈ। ਗੁਰਬਾਣੀ ਦੇ ਦੋ ਪੱਖ ਹੁੰਦੇ ਹਨ। ਇੱਕ ਪੱਖ ਹੈ ਅੱਖਰੀ ਅਰਥ, ਦੂਸਰਾ ਅਰਥ ਹੁੰਦਾ ਹੈ ਭਾਵ ਅਰਥ। ਅੱਖਰੀ ਅਰਥ ਅਤੇ ਭਾਵ ਅਰਥ। ਗੁਰਬਾਣੀ ਦੀ ਸਹੀ ਵਿਚਾਰ ਨੂੰ ਸਮਝਣ ਵਾਸਤੇ ਅੱਖਰੀ ਅਰਥਾਂ ਦੀ ਲੋੜ ਪੈਂਦੀ ਹੈ ਤੇ ਭਾਵ ਅਰਥਾਂ ਦੇ ਨਾਲ ਹੀ ਗੁਰਬਾਣੀ ਨੂੰ ਸਮਝਿਆ ਜਾ ਸਕਦਾ ਹੈ। ਇਸੇ ਸ਼ਬਦ ਨੂੰ ਅਸੀਂ ਵੇਖ ਲੈਂਦੇ ਹਾਂ, ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਅੱਖਰੀ ਅਰਥ ਹੋ ਗਏ ਪਸ਼ੂਆਂ ਨੂੰ ਤਾਰਨ ਵਾਲੀ ਹੈ। ਪ੍ਰੇਤ, ਸਾਡੀ ਸਾਈਕੀ ਮੁਤਾਬਕ ਪ੍ਰੇਤ ਕਿਹੜੇ ਹੁੰਦੇ ਆ? ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਵੇ, ਬਾਅਦ ਵਿੱਚ ਅਸੀਂ ਮੰਨਦੇ ਹਾਂ ਕਿ ਉਸ ਦੀ ਰੂਹ ਨੂੰ ਹਜੇ ਮੁਕਤੀ ਨਹੀਂ ਮਿਲੀ, ਉਸ ਨੂੰ ਅਸੀਂ ਪ੍ਰੇਤ ਮੰਨਦੇ ਹਾਂ। ਪਸ਼ੂ ਪ੍ਰੇਤ ਮੁਗਧ ਆਖਦੇ ਨੇ ਮੂਰਖ, ਪਾਹਣ ਪਾਰ ਉਤਾਰੇ। ਤੇ ਪੱਥਰ ਸਾਨੂੰ ਪਤਾ ਹੈ ਕਿ ਪੱਥਰ ਨੂੰ ਤਾਰਦੀ ਹੈ, ਪਰ ਪੱਥਰ ਇੱਕ ਪੱਥਰ ਹੈ, ਨਾ ਉਸਨੇ ਬਾਣੀ ਸੁਣਨੀ ਹੈ ਤੇ ਨਾ ਹੀ ਪੱਥਰ ਦੇ ਉੱਤੇ ਬਾਣੀ ਦਾ ਅਸਰ ਹੋਣਾ ਤੇ ਨਾ ਹੀ ਪੱਥਰ ਨੇ ਤਰਨਾ ਹੈ। ਅੱਖਰੀ ਅਰਥ ਕਹਿੰਦੇ ਉੱਤੇ ਅੱਖਰੀ ਅਰਥ ਬਣਦੇ ਨੇ ਕਿ ਪੱਥਰ ਨੂੰ ਵੀ ਤਾਰਦੀ ਹੈ, ਪਸ਼ੂ ਨੂੰ ਵੀ ਤਾਰਦੀ ਹੈ। ਪਸ਼ੂ ਪਾਪ ਕਰੇ, ਪੁੰਨ ਕਰੇ, ਉਸ ਨੂੰ ਕਾਮਨ ਸੈਂਸ ਕੁਦਰਤ ਵੱਲੋਂ ਨਹੀਂ ਦਿੱਤੀ ਗਈ।
ਸ਼ੇਰ ਦਾ ਕੰਮ ਹੈ ਮਾਸ ਖਾਣਾ। ਸ਼ੇਰ ਨੇ ਕਦੇ ਵੀ, ਜੇਕਰ ਉਹ ਸ਼ਿਕਾਰ ਕਰਦਾ ਹੈ, ਉਹ ਕਿਸੇ ਜਾਨਵਰ ਨੂੰ ਆਪਣਾ ਸ਼ਿਕਾਰ ਬਣਾ ਕੇ ਆਪਣਾ ਭੋਜਨ ਪੂਰਾ ਕਰਦਾ ਹੈ, ਉਸ ਨੂੰ ਪਾਪ ਨਹੀਂ ਲੱਗੇਗਾ, ਕਿਉਂਕਿ ਉਸ ਦਾ ਭੋਜਨ ਕੁਦਰਤ ਵੱਲੋਂ ਬਣਾਇਆ ਹੀ ਮਾਸ ਗਿਆ। ਜਿਹੜੇ ਜੰਗਲੀ ਘਰਾਂ ਦੇ ਵਿੱਚ, ਜਿਹੜੇ ਅਸੀਂ ਚਿੜੀਆ ਘਰਾਂ ਵਿੱਚ ਜਾਂਦੇ ਹਾਂ, ਉੱਥੇ ਜਿਹੜੇ ਸਾਨੂੰ ਸ਼ੇਰ ਵਿਖਾਏ ਜਾਂਦੇ ਨੇ, ਉਹਨਾਂ ਨੂੰ ਵੀ ਮਾਸ ਹੀ ਪਾਇਆ ਜਾਂਦਾ ਤੇ ਮਾਸ ਖਾ ਕੇ ਹੀ, ਉਹਨਾਂ ਦਾ ਭੋਜਨ ਹੀ ਮਾਸ ਹੈ। ਫਿਰ ਉਹ ਮਾਸ ਜੇ ਕਿਸੇ ਦਾ ਸ਼ਿਕਾਰ ਕਰਦੇ ਨੇ, ਫਿਰ ਉਹਨਾਂ ਨੂੰ ਪਾਪ ਨਹੀਂ ਲੱਗਣਾ। ਇੱਥੇ ਅਸਲ ਜਿਹੜਾ ਮੈਂ ਵਿਚਾਰ ਕਰਨਾ ਚਾਹੁੰਦਾ, ਉਹਦੇ ਵਿੱਚ ਕੀ ਹੈ? ਪਸ਼ੂ ਪ੍ਰੇਤ ਮੁਗਧ ਕਉ ਤਾਰੇ, ਪਾਹਣ ਪਾਰ ਉਤਾਰੇ। ਅੱਖਰੀ ਅਰਥ ਹੋ ਗਿਆ ਪਸ਼ੂਆਂ ਨੂੰ, ਪ੍ਰੇਤਾਂ ਨੂੰ, ਮੂਰਖਾਂ ਨੂੰ ਤੇ ਪੱਥਰਾਂ ਨੂੰ ਤਾਰਨ ਵਾਲੀ ਹੈ। ਇਹ ਹੈ ਅੱਖਰੀ ਅਰਥ। ਤੇ ਇੱਥੋਂ ਫਿਰ ਸਾਖੀਆਂ ਬਣਾਈਆਂ ਜਾਂਦੀਆਂ ਨੇ, ਬਾਅਦ ਵਿੱਚ ਸਾਖੀਆਂ ਬਣਾ ਕੇ ਸੁਣਾਈਆਂ ਜਾਂਦੀਆਂ ਨੇ ਕਿ ਫਲਾਣੀ ਥਾਂ ਇਸ ਤਰ੍ਹਾਂ ਇਹ ਪਸ਼ੂ ਸੀ, ਉਹ ਜਿਹੜਾ ਪਸ਼ੂ ਸੀ ਪਹਿਲਾਂ, ਉਹ ਫਲਾਣੀ ਪਹਿਲਾਂ ਮਹਾਤਮਾ ਹੁੰਦਾ ਸੀ, ਉਹ ਜਿਹੜਾ ਮਹਾਤਮਾ ਸੀ ਉਸ ਨੇ ਬੰਦਗੀ ਬਹੁਤ ਕੀਤੀ, ਛੁਟਕਾਰਾ ਹੋਣਾ ਸੀ। ਸੋ ਕਿੰਨਾ ਮਰਜ਼ੀ ਇਹਨੂੰ ਅੱਗੇ ਜੋੜ ਜੋੜ ਕੇ ਜੋ ਵੀ ਬਣਾਇਆ ਗਿਆ ਸਿਸਟਮ ਸਾਰਾ, ਕਿਉਂਕਿ ਜਦੋਂ ਭਾਵ ਅਰਥ ਦੀ ਸਮਝ ਨਹੀਂ ਹੁੰਦੀ, ਉਦੋਂ ਫਿਰ ਨਾਲ ਨਾਲ ਹੋਰ ਬਹੁਤ ਕੁਝ ਜੁੜ ਜਾਂਦਾ ਹੈ। ਤੇ ਉਹ ਮਹਾਤਮਾ ਤੋਂ ਗਲਤੀ ਹੋਈ। ਹੁਣ ਆਪਾਂ ਪਸ਼ੂ ਦੀ ਗੱਲ ਸੁਣਾ ਦਿੰਨੇ ਆ ਕਿ ਇੱਕ ਜਾਨਵਰ ਹੈ, ਪਸ਼ੂ ਹੈ, ਤੇ ਉਹ ਤਰਿਆ ਕਿਵੇਂ, ਇਹਦੀ ਆਪਾਂ ਇੱਥੇ ਬੈਠੇ ਬੈਠੇ ਸਾਖੀ ਬਣਾ ਲੈਂਦੇ ਹਾਂ ਕਿ ਪਹਿਲਾਂ ਉਹ ਪੁਰਾਣੇ ਜਨਮ ਦੇ ਵਿੱਚ, ਪਹਿਲਾਂ ਵਾਲੇ ਜਨਮ ਵਿੱਚ ਮਹਾਤਮਾ ਹੁੰਦਾ ਸੀ, ਇੱਥੋਂ ਸਾਖੀ ਬਣ ਗਈ। ਇਸ ਨੂੰ ਜਦੋਂ ਕਿਤਾਬਾਂ ਦੇ ਉੱਪਰ ਲਿਖ ਦਿੱਤਾ ਗਿਆ ਸਾਖੀ ਨੂੰ, ਉਸਨੇ ਪੱਕਾ ਹੋ ਜਾਣਾ। ਤੇ ਸਾਡੇ ਕਥਾਵਾਚਕ ਵੀਰ ਜੋ ਕੁਝ ਪੜ੍ਹਿਆ ਲਿਖਿਆ ਹੈ, ਉੱਥੋਂ ਪੜ੍ਹਿਆ ਤੇ ਇੱਧਰ ਸੁਣਾ ਦਿੱਤਾ, ਪਰ ਗੁਰਬਾਣੀ ਦਾ ਮੇਨ ਮੋਟਿਵ ਜਿਹੜਾ ਹੈ ਉਹ ਵਿਸਰ ਜਾਂਦਾ ਵਿੱਚੋਂ। ਤੇ ਮਹਾਤਮਾ ਸੀ, ਪੁਰਾਣੇ ਜਨਮ ਵਿੱਚ ਇਸ ਨੇ ਭਗਤੀ ਕੀਤੀ, ਭਗਤੀ ਕਰਦਾ ਕਰਦਾ ਮੁਕਤੀ ਤੱਕ ਪਹੁੰਚ ਗਿਆ, ਪਰ ਕੋਈ ਐਸੀ ਘਟਨਾ ਵਾਪਰੀ ਜਿਸ ਕਰਕੇ ਇਸ ਦਾ ਜਪ ਤਪ ਭੰਗ ਹੋ ਗਿਆ, ਇਸ ਨੂੰ ਪਸ਼ੂ ਬਣਨਾ ਪਿਆ। ਪਸ਼ੂ ਬਣਿਆ, ਬਾਅਦ ਵਿੱਚ ਇਸ ਨੇ ਇੱਕ ਦਿਨ ਗੁਰਬਾਣੀ, ਪਸ਼ੂ ਬਣੇ ਜਾਮੇ ਵਿੱਚ ਇੱਕ ਦਿਨ ਗੁਰਬਾਣੀ ਸੁਣੀ ਤੇ ਇਹ ਤਰ ਗਿਆ, ਕਿਉਂਕਿ ਨਾਲ ਸਾਖੀ ਦੇ, ਇਸ ਸਾਖੀ ਨੂੰ ਸੁਣਾ ਕੇ ਨਾਲ ਇਹ ਪੜ੍ਹ ਦੇਣਾ ਕਿ ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਣ ਪਾਰ ਉਤਾਰੇ। ਇੱਥੋਂ ਸਾਖੀ ਤਿਆਰ ਹੋ ਗਈ।
ਤੇ ਸਾਖੀਆਂ ਸਾਨੂੰ ਸਿੱਖਿਆਵਾਂ ਦਿੰਦੀਆਂ ਨੇ, ਪਰ ਸਾਖੀਆਂ ਸਾਰੀਆਂ ਸੱਚੀਆਂ ਨਹੀਂ ਤੇ ਸਾਰੀਆਂ ਝੂਠੀਆਂ ਵੀ ਨਹੀਂ ਹੁੰਦੀਆਂ। ਪਰ ਗੁਰਬਾਣੀ ਹੈ ਅਸਲ ਮੋਟਿਵ। ਜੇ ਗੁਰਬਾਣੀ, ਭਾਈ ਕਾਹਨ ਸਿੰਘ ਨਾਭਾ ਦੀ ਜਿਹੜੀ ਗੁਰਮਤਿ ਮਾਰਤੰਡ, ਬੜੀ ਸੋਹਣੀ ਉਹਨਾਂ ਨੇ ਦੋ ਭਾਗਾਂ ਵਿੱਚ ਕਿਤਾਬ ਲਿਖੀ ਹੈ। ਸਿੱਖ ਰਹਿਤ ਮਰਿਆਦਾ, ਗੁਰਬਾਣੀ, ਜੋ ਵੀ ਉਹ ਸਿਧਾਂਤ ਹਨ, ਬੜੇ ਸੋਹਣੇ ਭਾਈ ਕਾਹਨ ਸਿੰਘ ਨਾਭਾ ਨੇ ਲਿਖੇ ਨੇ। ਉਸ ਕਿਤਾਬ ਦੇ ਸ਼ੁਰੂ ਹੁੰਦੇ ਹੀ ਉਹ ਲਿਖਦੇ ਨੇ, ਭਾਈ ਕਾਹਨ ਸਿੰਘ ਨਾਭਾ ਕੌਣ ਸਨ? ਸਾਨੂੰ ਭਾਈ ਕਾਹਨ ਸਿੰਘ ਨਾਭਾ ਬਾਰੇ ਬਹੁਤ ਘੱਟ ਪਤਾ ਹੋਣਾ। ਉਹ ਮਹਾਨ ਹਸਤੀ ਸੀ ਭਾਈ ਕਾਹਨ ਸਿੰਘ ਨਾਭਾ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਨ ਕੋਸ਼ ਲਿਖਿਆ। ਕਿਤਨਾ ਵੱਡਾ ਦਿਮਾਗ ਹੋਣਾ, ਉਹ ਮਹਾਨ ਕੋਸ਼ ਨੂੰ ਸਾਥੋਂ ਪੜ੍ਹਿਆ ਨਹੀਂ ਜਾਂਦਾ, ਉਹਨਾਂ ਨੇ ਲਿਖਿਆ। ਕਿੰਨੀਆਂ ਵੱਡੀਆਂ ਮਿਹਨਤਾਂ ਸੀ ਵਿਦਵਾਨਾਂ ਦੀਆਂ, ਪਰ ਉਹਨਾਂ ਵਿਦਵਾਨਾਂ ਦੇ ਜ਼ਿਕਰ ਬਹੁਤ ਘੱਟ ਕੀਤੇ ਗਏ। ਅਸੀਂ ਉਹਨਾਂ ਵਿਦਵਾਨਾਂ ਦੇ ਜ਼ਿਕਰ, ਉਹਨਾਂ ਦੀਆਂ ਕਿਤਾਬਾਂ ਬਹੁਤ ਘੱਟ ਪੜ੍ਹ ਸਕੇ ਹਾਂ, ਜਿਸ ਕਰਕੇ ਗੁਰ ਗਿਆਨ ਦੀਪ ਮਲੀਨ, ਗਿਆਨ ਦਾ ਦੀਵਾ ਸਾਡਾ ਪ੍ਰਚੰਡ ਨਾ ਹੋਇਆ। ਤੇ ਭਾਈ ਕਾਹਨ ਸਿੰਘ ਨਾਭਾ ਸਨ ਮਹਾਨ ਕੋਸ਼ ਲਿਖਣ ਵਾਲੇ। ਉਹਨਾਂ ਨੇ ਗੁਰਮਤਿ ਮਾਰਤੰਡ ਕਿਤਾਬਾਂ ਲਿਖੀਆਂ ਨੇ ਤੇ ਬਹੁਤ ਬਰੀਕੀ ਦੇ ਨਾਲ ਜੇ ਪੜ੍ਹੀਆਂ ਜਾਣ, ਬੜਾ ਕੁਝ ਹੈ ਉਸ ਵਿੱਚ। ਉਹ ਸਟਾਰਟਿੰਗ ਦੇ ਵਿੱਚ ਹੀ ਲਿਖਦੇ ਨੇ, ਉਸ ਪੰਨੇ ਦੇ ਉੱਤੇ ਸ਼ੁਰੂਆਤੀ ਪੰਨਿਆਂ ਵਿੱਚ ਲਿਖਦੇ ਨੇ, ਕਹਿੰਦੇ ਜਿਹੜੀ ਕੋਈ ਸਾਖੀ ਹੈ, ਜਿਹੜੀ ਕੋਈ ਇਤਿਹਾਸ ਹੈ, ਜਿਹੜਾ ਗੁਰਮਤਿ ਦੇ ਅਨੁਕੂਲ ਨਹੀਂ ਹੈ, ਇਹ ਭਾਈ ਕਾਹਨ ਸਿੰਘ ਨਾਭਾ ਦੀ ਕਲਮ ਕਹਿੰਦੀ ਹੈ। ਮੈਂ ਉਸ ਕਲਮ ਨੂੰ ਪੜ੍ਹ ਕੇ ਤੁਹਾਡੇ ਸੰਗਤ ਨਾਲ ਉਸ ਨੂੰ ਸ਼ੇਅਰ ਕਰ ਰਿਹਾ, ਦੱਸ ਰਿਹਾ। ਕਹਿਣ ਦਾ ਭਾਵ ਇੱਕ ਜਿਹੜਾ ਸਪੀਕਰ ਹੈ, ਮਾਈਕ ਹੈ, ਬੋਲ ਇੱਥੋਂ ਬੈਠੇ ਆਪਾਂ ਰਹੇ ਹਾਂ, ਆਵਾਜ਼ ਤੁਹਾਡੇ ਤੱਕ ਪਹੁੰਚ ਰਹੀ ਹੈ, ਇਸ ਸਪੀਕਰ ਦਾ ਕੋਈ ਕਸੂਰ ਨਹੀਂ। ਇਸ ਨੇ ਇੱਥੋਂ ਆਵਾਜ਼ ਪਿੰਡ ਵਿੱਚ ਪਹੁੰਚਾਉਣੀ ਹੈ, ਇੱਕ ਸਾਧਨ ਹੈ। ਇਸੇ ਤਰ੍ਹਾਂ ਜਿਹੜਾ ਕਥਾਵਾਚਕ ਵੀ ਜਿਹੜਾ ਵਿੱਚ ਹੁੰਦਾ ਹੈ ਜਾਂ ਪ੍ਰਚਾਰਕ ਹੁੰਦਾ ਹੈ, ਉਹਨੇ ਗੁਰੂ ਦੀ ਗੱਲ ਸੰਗਤ ਤੱਕ ਪਹੁੰਚਾਉਣੀ ਹੈ, ਸਾਧਨ ਹੁੰਦਾ ਇੱਕ ਉਹ। ਤੇ ਉਹ ਵਿਸ਼ਾ ਵੱਖਰਾ ਹੈ ਕਿ ਕਥਾਵਾਚਕ ਵੀਰ ਵੀ ਕਈ ਵਾਰ ਗੁਰੂ ਦੀਆਂ ਗੱਲਾਂ ਛੱਡ ਕੇ ਆਪਣੀਆਂ ਗੱਲਾਂ ਕਰ ਜਾਂਦੇ ਨੇ, ਉਹ ਵਿਸ਼ਾ ਵੱਖਰਾ ਹੈ। ਪਰ ਪ੍ਰਚਾਰਕ ਦਾ ਕੰਮ ਤਾਂ ਇਹੀ ਹੈ ਕਿ ਗੁਰੂ ਦੀ ਗੱਲ ਸੰਗਤ ਤੱਕ ਪਹੁੰਚਾਉਣੀ। ਸਪੀਕਰ ਦਾ ਕੰਮ ਕਰਦਾ ਹੈ, ਵਿਚੋਲੇ ਦਾ ਕੰਮ ਕਰਦਾ ਹੈ ਪ੍ਰਚਾਰਕ। ਗੁਰੂ ਅਤੇ ਸਿੱਖ ਦਾ ਨਾਤਾ ਇੱਕ ਪ੍ਰਚਾਰਕ ਜੋੜ ਸਕਦਾ ਹੈ। ਸੋ ਰਹੋ ਵਿਚਾਰ, ਭਾਈ ਕਾਹਨ ਸਿੰਘ ਨਾਭਾ ਜੀ ਕਹਿੰਦੇ, ਕਹਿੰਦੇ ਜੀ ਭਾਈ ਕਾਹਨ ਸਿੰਘ ਨਾਭਾ ਕਹਿੰਦੇ, ਜਿਹੜੀ ਸਾਖੀ, ਜਿਹੜਾ ਇਤਿਹਾਸ ਗੁਰਮਤਿ ਦੀ ਕਸਵੱਟੀ ਤੇ ਪੂਰਾ ਨਹੀਂ ਉਤਰਦਾ, ਗੁਰੂ ਦੀ ਸਿੱਖਿਆ ਦੇ ਨਾਲ, ਗੁਰਬਾਣੀ ਨਾਲ ਮੇਲ ਨਹੀਂ ਖਾਂਦਾ, ਉਹ ਇਤਿਹਾਸ ਕਹਿੰਦੇ ਅਸੀਂ ਉਸ ਨੂੰ ਇਗਨੋਰ ਕਰ ਸਕਦੇ ਹਾਂ, ਉਸ ਇਤਿਹਾਸ ਨੂੰ, ਉਸ ਸਾਖੀ ਨੂੰ ਅਸੀਂ ਦੂਰ ਕਰ ਸਕਦੇ ਹਾਂ।
ਇਹ ਕੰਮ ਸਾਡੀਆਂ ਵੱਡੀਆਂ ਸੰਸਥਾਵਾਂ ਨੇ ਕਰਨਾ ਸੀ। ਸਾਰੇ ਧਾਰਮਿਕ ਗ੍ਰੰਥ ਇਕੱਠੇ ਕਰਦੀ ਸ਼੍ਰੋਮਣੀ ਕਮੇਟੀ, ਸਾਰੇ ਵਿਦਵਾਨਾਂ ਨੂੰ ਇਕੱਠੇ ਕਰਾਇਆ ਜਾਂਦਾ ਤੇ ਉੱਥੋਂ ਇੱਕ ਗ੍ਰੰਥ, ਇਤਿਹਾਸ ਦਾ ਇੱਕੋ ਗ੍ਰੰਥ ਦਿੱਤਾ ਜਾਂਦਾ ਸਾਡੀ ਕੌਮ ਨੂੰ, ਤੇ ਇਸ ਗ੍ਰੰਥ ਵਿੱਚ ਜੋ ਲਿਖਿਆ ਭਾਈ ਉਹ ਪ੍ਰਚਾਰ ਕਰੋ। ਪਰ ਇਹ ਕੰਮ ਨਹੀਂ ਹੋ ਸਕਿਆ, ਜਿਸ ਕਰਕੇ ਗੁਰਮਤਿ ਦਾ ਮੇਨ ਫਲਸਫਾ ਸਾਡੀ ਸੰਗਤ ਤੱਕ ਨਹੀਂ ਪਹੁੰਚਿਆ ਤੇ ਜਿਸ ਕਰਕੇ ਅਸੀਂ ਗੁਰਮਤਿ ਤੋਂ ਕੋਰੇ ਰਹਿ ਚੁੱਕੇ ਹਾਂ। ਪਰ ਇਹਨਾਂ ਗੱਲਾਂ ਨੂੰ, ਵਿਚਾਰਾਂ ਨੂੰ ਕਰਦਿਆਂ ਹੋਇਆਂ ਬੜਾ ਵੱਡਾ ਜੋਖਮ ਉਠਾਉਣਾ ਪੈਂਦਾ ਹੈ। ਤੇ ਸੋ ਭਾਈ ਕਾਹਨ ਸਿੰਘ ਨਾਭਾ ਜੀ ਦੀ ਲਿਖਤ ਇਹੀ ਕਹਿੰਦੀ ਹੈ, ਕਿਉਂਕਿ ਪ੍ਰੂਫ ਹੈ, ਆਪਣੇ ਕੋਲ ਕਿਤਾਬਾਂ ਪਈਆਂ ਨੇ, ਆਪਾਂ ਸਿੱਧ ਕਰ ਸਕਦੇ ਹਾਂ। ਉਹ ਕਹਿੰਦੇ ਜਿਹੜੀ ਗੱਲ, ਕੌਣ ਸਨ ਮਹਾਨ ਕੋਸ਼ ਲਿਖਣ ਵਾਲੇ? ਭਾਈ ਕਾਹਨ ਸਿੰਘ ਨਾਭਾ ਜੀ। ਮਹਾਨ ਕੋਸ਼ ਬਹੁਤ ਵੱਡਾ ਗ੍ਰੰਥ ਹੈ। ਸਾਥੋਂ ਸਾਰੀ ਜ਼ਿੰਦਗੀ ਪੜ੍ਹ ਜੇਕਰ ਬੈਠ ਜਾਈਏ, ਉਸ ਮਹਾਨ ਕੋਸ਼ ਨੂੰ ਪੜ੍ਹਿਆ ਨਹੀਂ ਜਾਂਦਾ, ਸਮਝਣਾ ਬਹੁਤ ਦੂਰ ਦੀ ਗੱਲ ਹੈ। ਤੇ ਉਸ ਮਹਾਨ ਕੋਸ਼ ਨੂੰ ਪੜ੍ਹਿਆ ਵੀ ਸਾਥੋਂ ਨਹੀਂ ਜਾਂਦਾ, ਇਤਨੀ ਸਾਡੇ ਵਿੱਚ ਪਾਵਰ ਨਹੀਂ ਹੈ। ਇਤਨੇ ਮਹਾਨ ਗ੍ਰੰਥ ਨੂੰ ਦੀ ਦੇਣ ਦੇਣ ਵਾਲੇ, ਮਹਾਨ ਕੋਸ਼ ਨੂੰ ਲਿਖਣ ਵਾਲੇ, ਗੁਰਮਤਿ ਮਾਰਤੰਡ ਵਰਗੀਆਂ ਪੁਸਤਕਾਂ ਸਿੱਖ ਧਰਮ ਦੀ ਝੋਲੀ ਵਿੱਚ ਪਾਉਣ ਵਾਲੇ ਭਾਈ ਕਾਹਨ ਸਿੰਘ ਨਾਭਾ ਜੀ ਲਿਖ ਰਹੇ ਨੇ ਕਿ ਜਿਹੜੀ ਸਾਖੀ ਇਤਿਹਾਸ ਗੁਰਮਤਿ ਦੇ ਅਨੁਕੂਲ ਨਹੀਂ ਹੈ, ਉਸ ਨੂੰ ਅਸੀਂ ਤਿਆਗ ਸਕਦੇ ਹਾਂ, ਛੱਡ ਸਕਦੇ ਹਾਂ। ਸੋ ਰਹੋ ਵਿਚਾਰ ਤੇ ਗੁਰਮਤਿ ਮਾਰਤੰਡ ਤੇ ਇਤਿਹਾਸ, ਆਪਾਂ ਜਿਹੜਾ ਇਹ ਵਿਸ਼ਾ ਛੇੜ ਰਹੇ ਸੀ, ਆਪਣੇ ਕੋਲੇ ਗੁਰਬਾਣੀ ਸਭ ਤੋਂ ਮੇਨ ਹੈ। ਗੁਰਬਾਣੀ ਮੁਤਾਬਕ ਕੋਈ ਸਾਖੀ ਢੁਕਦੀ ਹੈ। ਤੇ ਤੁਰੇ ਸੀ ਆਪਾਂ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਣ ਪਾਰ ਉਤਾਰੇ। ਹੁਣ ਇਹਦਾ ਭਾਵ ਅਰਥ ਕਰਾਂਗੇ। ਤੇ ਅੱਖਰੀ ਅਰਥ ਹੋ ਗਏ, ਪਸ਼ੂਆਂ ਨੂੰ ਤਾਰਦੀ ਹੈ ਬਾਣੀ, ਪਸ਼ੂਆਂ ਨੂੰ ਤਾਰਦੀ ਹੈ, ਪ੍ਰੇਤਾਂ ਨੂੰ ਤਾਰਦੀ ਹੈ, ਪਾਹਣ ਪੱਥਰਾਂ ਨੂੰ ਤਾਰਦੀ ਹੈ। ਅੱਜ ਤੱਕ ਕਿਸੇ ਨੇ ਨਹੀਂ ਵੇਖਿਆ ਹੋਣਾ ਕਿ ਪੱਥਰ ਤਰਿਆ ਹੋਵੇ। ਕਿੰਨੀ ਮਰਜ਼ੀ ਬਾਣੀ ਕੋਲੇ ਉਸ ਦੇ ਪੜ੍ਹੀ ਜਾਵੇ, ਪੱਥਰ ਨੂੰ ਪਾਣੀ 'ਚ ਸਿੱਟਾਂਗੇ, ਉਹ ਡੁੱਬੇਗਾ ਹੀ ਡੁੱਬੇਗਾ, ਚਾਹੇ ਛੋਟੀ ਜਿਹੀ ਰੋੜੀ ਕਿਉਂ ਨਾ ਹੋਵੇ। ਵੱਡੇ ਪੱਥਰ ਦੀ ਗੱਲ ਛੱਡੋ, ਜਿਹੜੀ ਆਪਣੀ ਬਾਜਰੀ ਹੁੰਦੀ ਹੈ, ਜਿਹੜੀ ਆਪਾਂ ਲੈਂਟਰ 'ਚ ਵਰਤਦੇ ਹਾਂ, ਉਸ ਬਾਜਰੀ ਦੇ ਕਿਣਕੇ ਨੂੰ ਵੀ ਜੇ ਕੋਈ ਪਾਣੀ ਤੇ ਤਾਰ ਦੇਵੇ ਤਾਂ ਆਪਾਂ ਉਸ ਗੱਲ ਨੂੰ ਮੰਨ ਸਕਦੇ ਹਾਂ। ਪੱਥਰ ਕਦੇ ਤਰਦੇ ਨਹੀਂ ਹਨ। ਅਸਲ ਭਾਵ ਅਰਥ ਆਪਾਂ ਹੁਣ ਇਹ ਸਮਝਦੇ ਹਾਂ ਕੀ ਬਣਦੇ ਨੇ। ਭਾਵ ਅਰਥ ਪਸ਼ੂ ਪ੍ਰੇਤ ਮੁਗਧ ਕੋ ਤਾਰੇ। ਫਿਰ ਅਗਲਾ ਕਹਿੰਦਾ ਜੀ, ਜੇ ਪਸ਼ੂ ਪ੍ਰੇਤ ਮੁਗਧ ਪੱਥਰ ਤਰਦੇ ਨਹੀਂ, ਫਿਰ ਬਾਣੀ 'ਚ ਲਿਖਿਆ ਕਿਉਂ ਹੈ? ਦੋ ਅਰਥ ਹੁੰਦੇ ਨੇ, ਇੱਕ ਹੁੰਦੇ ਨੇ ਅੱਖਰੀ ਅਰਥ, ਇੱਕ ਹੁੰਦੇ ਨੇ ਭਾਵ ਅਰਥ। ਭਾਵ ਅਰਥ ਬਣਦਾ ਸੰਗਤ ਜੀ, ਪਸ਼ੂ ਬਿਰਤੀ ਦੇ ਲੋਕਾਂ ਨੂੰ ਤਾਰਦੀ ਹੈ। ਪਸ਼ੂ ਕੌਣ ਹੈ? ਸਾਹਿਬ ਜੀ ਕਹਿੰਦੇ, ਕਰਤੂਤ ਪਸ਼ੂ ਕੀ ਮਾਨਸ ਜਾਤ। ਸਾਡੀਆਂ ਕਰਨੀਆਂ ਜਿਹੜੀਆਂ ਪਸ਼ੂਆਂ ਵਰਗੀਆਂ ਹੋ ਜਾਂਦੀਆਂ ਨੇ, ਜਦੋਂ ਗੁਰਬਾਣੀ ਨਾਲ ਜੁੜ ਜਾਂਦੇ ਹਾਂ, ਸਾਡੀ ਕਰਨੀ ਸ਼ੁੱਧ ਹੋ ਜਾਂਦੀ ਹੈ। ਸਾਡਾ ਜਿਹੜਾ ਜੀਵਨ ਹੈ ਉਹ ਮਨੁੱਖਾਂ ਵਾਲਾ ਹੋ ਜਾਂਦਾ ਹੈ। ਸਾਹਿਬ ਜੀ ਕਹਿੰਦੇ ਪਸ਼ੂ ਕਰਤੂਤ ਪਸ਼ੂ ਕੀ, ਕਰਮ ਪਸ਼ੂਆਂ ਵਾਲੇ, ਕਰਤੂਤ ਪਸ਼ੂ ਕੀ ਮਾਨਸ ਜਾਤ। ਜਾਤ ਤਾਂ ਕਹਿੰਦੇ ਬੰਦਾ ਲਈ ਫਿਰਦਾ ਹੈ ਮਨੁੱਖ ਦੀ, ਸਾਡੀ ਜਾਤ ਹੈ ਮਨੁੱਖ, ਸਾਡੀਆਂ ਕਰਨੀਆਂ ਨੇ ਪਸ਼ੂਆਂ ਵਾਲੀਆਂ, ਭਾਵ ਸੋਚਣਾ ਨਹੀਂ, ਸਮਝਣਾ ਨਹੀਂ। ਸਾਹਿਬ ਜੀ ਕਹਿੰਦੇ ਪਸ਼ੂ ਬਿਰਤੀ ਦੇ ਲੋਕਾਂ ਨੂੰ ਸੁਧਾਰਦੀ ਹੈ ਬਾਣੀ। ਪ੍ਰੇਤ, ਅਸੀਂ ਪ੍ਰੇਤ ਦੀ ਗੱਲ ਕਰਦੇ ਹਾਂ। ਪ੍ਰੇਤ ਅਸੀਂ ਉਹਨਾਂ ਤੋਂ ਡਰਦੇ ਰਹਿੰਦੇ ਹਾਂ ਜਿਹੜੇ ਇਸ ਸੰਸਾਰ ਤੋਂ ਜਾ ਚੁੱਕੇ ਨੇ, ਪਰ ਪ੍ਰੇਤ ਕੌਣ ਨੇ? ਜਿਹੜਾ ਲਾਲਚ ਵਸ ਹੋ ਕੇ ਆਪਣੇ ਭਰਾ ਨੂੰ ਟਿਕਣ ਨਹੀਂ ਦਿੰਦਾ, ਜਿਹੜਾ ਲਾਲਚ ਵਸ ਹੋ ਕੇ ਘਰ ਦੇ ਵਿੱਚ ਆਪਣੇ ਪਿਤਾ ਨੂੰ ਟਿਕਣ ਨਹੀਂ ਦਿੰਦਾ, ਉਸ ਤੋਂ ਵੱਡਾ ਪ੍ਰੇਤ ਕੌਣ ਹੋ ਸਕਦਾ ਹੈ? ਪ੍ਰੇਤ ਇੱਕ ਬਿਰਤੀ ਹੈ। ਜਿਹੜੇ ਦੂਸਰੇ ਪ੍ਰੇਤਾਂ ਦੀ ਗੱਲ ਕਰਦੇ ਹਾਂ, ਉਹਨਾਂ ਨੂੰ ਗੁਰਬਾਣੀ ਨਹੀਂ ਮੰਨਦੀ। ਉਹ ਪ੍ਰੇਤ ਹਨ ਜਾਂ ਨਾ ਹਨ, ਉਹਨਾਂ ਦਾ ਅੱਜ ਤੱਕ ਕੋਈ ਸਰੂਪ ਨਹੀਂ ਹੈ, ਇਕੱਲੀਆਂ ਗੱਲਾਂ ਨੇ। ਮਨ ਦੀ ਦਸ਼ਾ ਜਦੋਂ ਵਿਗੜ ਜਾਂਦੀ ਹੈ, ਮਨ ਦਾ ਜਦੋਂ ਸਿਸਟਮ ਹਿੱਲ ਜਾਂਦਾ ਹੈ, ਉਹਦੀਆਂ ਹਰਕਤਾਂ ਜਦੋਂ ਭੈੜੀਆਂ ਹੋ ਜਾਂਦੀਆਂ ਨੇ, ਅਸੀਂ ਸਮਝਦੇ ਹਾਂ ਇਸ ਨੂੰ ਕਿਸੇ ਫਲਾਣੇ ਦਾ ਭੂਤ ਚਿੰਬੜ ਗਿਆ। ਭੂਤ ਕੋਈ ਨਹੀਂ ਚਿੰਬੜਿਆ ਹੁੰਦਾ, ਉਸ ਦਾ ਮਨ ਵਿਗੜਿਆ ਹੁੰਦਾ। ਤੇ ਅਸੀਂ ਉਸ ਨੂੰ ਉਸ ਦੇ ਵਿੱਚ ਭੂਤ ਕਢਾਉਣ ਵਾਸਤੇ ਫਿਰ ਦੂਰ ਦੂਰ ਤੱਕ ਲੈ ਕੇ ਜਾਂਦੇ ਹਾਂ, ਫਲਾਣੇ ਕੋਲ ਲੈ ਜਾਓ, ਢਿੰਗੜੇ ਕੋਲ ਲੈ ਜਾਓ। ਨਹੀਂ, ਕੋਈ ਉਸ ਦਾ ਇਲਾਜ ਨਹੀਂ ਕਰ ਸਕਦਾ, ਕਿਉਂਕਿ ਮਨ ਦਾ ਇਲਾਜ ਗੁਰੂ ਕੋਲੇ ਹੈ, ਕਿਸੇ ਬਾਹਰੀ ਡਾਕਟਰ ਕੋਲ ਵੀ ਨਹੀਂ ਹੈ ਮਨ ਦਾ ਇਲਾਜ। ਡਾਕਟਰ ਕੁਝ ਸਮੇਂ ਵਾਸਤੇ ਦਵਾਈ ਦੇ ਦੇਵੇਗਾ, ਸਾਡੇ ਮਨ ਦੇ ਉੱਪਰ ਵਸੀਕਰਨ ਕੁਝ ਘੰਟਿਆਂ ਵਾਸਤੇ ਕਰ ਲਵੇਗਾ, ਪਰ ਇਸ ਮਨ ਦੀ ਦਸ਼ਾ ਨੂੰ ਗੁਰੂ ਸੁਧਾਰ ਸਕਦਾ ਹੈ। ਪਸ਼ੂ ਪ੍ਰੇਤ, ਪ੍ਰੇਤ ਬਿਰਤੀ ਦੇ ਲੋਕ, ਪਸ਼ੂ ਬਿਰਤੀ ਦੇ ਲੋਕ, ਮੁਗਧ ਮੂਰਖ ਲੋਕ, ਪਾਹਣ ਪਾਰ ਉਤਾਰੇ। ਪਾਹਣ ਆਖਦੇ ਨੇ ਪੱਥਰ ਦਿਲ, ਜਿਹੜੇ ਪੱਥਰ ਦਿਲ ਹੁੰਦੇ ਨੇ। ਆਪਾਂ ਕਈ ਵਾਰ ਅਕਸਰ ਗੱਲਾਂ ਕਰਦੇ ਹਾਂ ਕਿ ਇਹ ਫਲਾਣਾ ਬੰਦਾ ਬੜਾ ਪੱਥਰ ਦਿਲ ਹੈ। ਜਿਹੜਾ ਬੜਾ ਹੀ ਕਰੜਾ ਮਨੁੱਖ ਹੋਵੇ, ਕਿਸੇ ਤੇ ਦਇਆ ਨਾ ਕਰੇ, ਜਦੋਂ ਕਹਿੰਦੇ ਬਾਣੀ ਨੂੰ ਪੜ੍ਹਨ ਲੱਗ ਜਾਂਦਾ ਹੈ, ਉਹ ਵੀ ਮੋਮ ਬਣ ਜਾਂਦਾ ਹੈ।
ਜਦੋਂ ਬਾਣੀ ਨੂੰ ਪੜ੍ਹਨਾ ਸ਼ੁਰੂ ਕਰ ਦਿੰਦਾ ਹੈ, ਪੱਥਰ ਬਿਰਤੀ ਦੇ ਲੋਕ ਵੀ ਫਿਰ ਤਰ ਜਾਂਦੇ ਨੇ। ਪੱਥਰ ਦੇ ਉੱਪਰ ਜਦੋਂ ਗਿਆਨ ਦਾ ਹਥੌੜਾ ਵੱਜਦਾ ਹੈ, ਇਹ ਪੱਥਰ ਮੋਮ ਬਣ ਜਾਂਦਾ ਹੈ ਤੇ ਮੋਮ ਪਾਣੀ ਬਣ ਜਾਂਦਾ ਹੈ ਤੇ ਪਾਣੀ ਨਾਲ ਪਾਣੀ ਰਲ ਕੇ ਇਹ ਮਨ ਦੀ ਦਸ਼ਾ ਜਿਹੜੀ ਇਹ ਬਹੁਤ ਨਿਰਮਲ ਹੋ ਜਾਂਦੀ ਹੈ, ਜਿਸ ਕਰਕੇ ਇਸ ਦਾ ਪਾਰ ਨਿਸਤਾਰਾ ਹੋ ਜਾਂਦਾ ਹੈ। ਹੁਣ ਇਹਦੇ ਅਰਥ ਇੱਕ ਹੋ ਗਏ ਭਾਵ ਅਰਥ, ਇੱਕ ਹੋ ਗਏ ਅੱਖਰੀ ਅਰਥ। ਅੱਖਰੀ ਅਰਥ ਨੇ ਪਸ਼ੂਆਂ ਨੂੰ, ਪ੍ਰੇਤਾਂ ਨੂੰ, ਮੁਗਧਾਂ ਨੂੰ ਅਤੇ ਪੱਥਰਾਂ ਨੂੰ ਤਾਰਦੀ ਹੈ ਬਾਣੀ। ਭਾਵ ਅਰਥ ਹੋ ਗਏ ਪਸ਼ੂ, ਪ੍ਰੇਤ, ਮੁਗਧ, ਪੱਥਰ ਦਿਲ ਲੋਕਾਂ ਨੂੰ ਤਾਰਦੀ ਹੈ। ਇਹ ਭਾਵ ਅਰਥ ਹਨ। ਸੋ ਰਹੋ ਵਿਚਾਰ, ਪੱਥਰ ਕਦੇ ਤਰਿਆ ਨਹੀਂ ਕਰਦੇ। ਕਿੰਨਾ ਮਰਜ਼ੀ ਕੋਈ ਆਖੀ ਜਾਵੇ, ਕਿੰਨੇ ਮਰਜ਼ੀ ਉਹਦੇ ਉਸੇ ਕੋਲ ਅਸੀਂ ਬਾਣੀ ਦੇ ਪਾਠ ਪੜ੍ਹੀ ਜਾਈਏ, ਕਿੰਨੇ ਮਰਜ਼ੀ ਜੋਤਸ਼ੀ ਤੰਤਰ ਮੰਤਰ ਪੜ੍ਹੀ ਜਾਣ, ਕਿੰਨਾ ਮਰਜ਼ੀ ਧਾਰਮਿਕ ਪ੍ਰੋਗਰਾਮ ਜੋ ਕਿਰਿਆ ਆਪਣੀ ਕੀਤੀਆਂ ਜਾਂਦੀਆਂ ਨੇ ਉਸ ਪੱਥਰ ਦੇ ਕੋਲ ਕਰੀਆਂ ਜਾਣ, ਸਾਹਿਬ ਜੀ ਕਹਿੰਦੇ ਉਹ ਆਪ ਡੁੱਬੈ ਤੁਮ ਕਹਾਂ ਤਰਨਹਾਰ। ਕਹਿੰਦੇ ਪੱਥਰ ਤਾਂ ਆਪ ਹੀ ਵਿਚਾਰਾ ਡੁੱਬਣ ਵਾਲਾ ਹੈ, ਹੇ ਮਨੁੱਖਾ, ਇਹਦੇ ਲੜ ਲੱਗ ਕੇ ਤੂੰ ਕਿਉਂ ਡੁੱਬਦਾ ਹੈ? ਪੱਥਰ ਦੇ ਨਾਲ ਲੱਗ ਕੇ ਤਾਂ ਤੂੰ ਆਪ, ਉਹ ਜਦੋਂ ਆਪ ਡੁੱਬਦਾ ਤੈਨੂੰ ਵੀ ਲੈ ਕੇ ਬੈਠੇਗਾ। ਇੱਕ ਕਬੀਰ ਜੀ ਦਾ ਸ਼ਬਦ ਹੈ, ਕਹਿੰਦੇ ਕਬੀਰ ਪਰਮੇਸ਼ਰ ਪਾਹਣ ਕੀਆ। ਪਰਮੇਸ਼ਰ ਬਣਾ ਲਿਆ, ਕਹਿੰਦੇ ਪੱਥਰ ਨੂੰ ਰੱਬ ਬਣਾ ਲਿਆ। ਬੁੱਢੇ ਕਾਲੀ ਇਸ ਪਰਵਾਸੇ ਜੋ ਰਹੇ ਬੁੱਢੇ ਕਾਲੀ ਧਾਰ, ਕਬੀਰ ਪਰਮੇਸ਼ਰ ਪਾਹਣ ਕੀਆ। ਤੇ ਕਹਿੰਦੇ ਸਾਰੇ ਸੰਸਾਰ ਨੇ ਪੱਥਰ ਨੂੰ ਰੱਬ ਮੰਨਿਆ, ਪਰ ਕਹਿੰਦੇ ਇਸ ਪਰਵਾਸੇ ਜੋ ਰਹੇ, ਕਹਿੰਦੇ ਜਿਹੜਾ ਪੱਥਰ ਦੇ ਸਹਾਰੇ ਰਹਿ ਜਾਵੇਗਾ, ਬੁੱਢੇ ਕਾਲੀ ਧਾਰ। ਕਾਲੀ ਧਾਰ, ਇੱਕ ਕਾਲੀ ਧਾਰ ਦਾ ਅਰਥ ਹੈ ਸਮੁੰਦਰ ਵਿੱਚ ਇੱਕ ਘੁੰਮਣ ਘੇਰੀ ਪੈ ਜਾਂਦੀ ਹੈ ਸਮੁੰਦਰ ਵਿੱਚ, ਉਸ ਵਿੱਚ ਜੇ ਕੋਈ ਫਸ ਜਾਵੇ ਕਿੱਡਾ ਮਰਜ਼ੀ ਤਾਰੂ ਹੈ, ਉਸ ਘੁੰਮਣ ਘੇਰੀ ਵਿੱਚੋਂ ਨਿਕਲ ਨਹੀਂ ਸਕਦਾ। ਕਿੰਨਾ ਮਰਜ਼ੀ ਤਰਨ ਵਾਲਾ ਹੈ, ਕਿੰਨਾ ਮਰਜ਼ੀ ਉਸ ਵਿੱਚੋਂ ਕਹਿੰਦਾ ਵੀ ਮੇਰੇ ਵਰਗਾ ਤੈਰਾਕ ਕੋਈ ਨਹੀਂ, ਕਹਿੰਦੇ ਜਿਹੜਾ ਉਸ ਘੁੰਮਣ ਘੇਰੀ ਵਿੱਚ ਫਸ ਗਿਆ ਉਹਦੇ ਵਿੱਚੋਂ ਨਿਕਲ ਨਹੀਂ ਸਕਦਾ। ਇਸੇ ਤਰ੍ਹਾਂ ਜੇ ਸੰਸਾਰ ਦੇ ਵਿਸ਼ੇ ਵਿਕਾਰ ਤੇ ਮਾਇਆ ਦੀ ਇਸ ਜਕੜ ਵਿੱਚ ਸਾਡਾ ਮਨ ਫਸ ਚੁੱਕਿਆ ਤਾਂ ਇਸ ਨੂੰ ਕੋਈ ਕੱਢ ਨਹੀਂ ਸਕਦਾ। ਇੱਕੋ ਰਾਹ ਹੈ ਜਿਹੜਾ ਸਾਨੂੰ ਇਸ ਵਿਸ਼ੇ ਵਿਕਾਰਾਂ ਚੋਂ ਕੱਢ ਸਕਦਾ ਹੈ, ਉਹ ਹੈ ਗੁਰਬਾਣੀ। ਗੁਰਬਾਣੀ ਤੋਂ ਬਿਨਾਂ ਭਾਈ ਗੁਰਦਾਸ ਜੀ ਕਹਿੰਦੇ ਨੇ, ਸਾਧ ਸੰਗ ਗੁਰਬਾਣੀ ਬਿਨ ਦੂਜੀ ਓਟ ਨਹੀਂ ਹੈ ਰਾਈ। ਭਾਈ ਗੁਰਦਾਸ ਦੀਆਂ 12, ਭਾਈ ਨੰਦ ਲਾਲ ਜੀ ਦੀ ਲਿਖੀ ਹੋਈ ਬਾਣੀ ਤੇ ਨਾਲ ਹੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਬੜਾ ਵੱਡਾ ਖਜ਼ਾਨਾ ਹੈ ਸਾਡੇ ਕੋਲ। ਕਿੰਨਾ ਮਰਜ਼ੀ ਅਸੀਂ ਸਿੱਖਿਆ ਲੈ ਲਈਏ, ਪਰ ਨਾਲ ਨਾਲ ਵੱਡੀ ਗੱਲ ਇਹ ਵੀ ਸਾਹਿਬ ਜੀ ਨੇ ਆਖ ਦਿੱਤੀ ਕਿ ਇਸ ਬਾਣੀ ਨੂੰ ਜੇਕਰ ਮੰਨੋਗੇ ਭਾਈ ਤਰ ਜਾਓਗੇ।
ਇਸ ਬਾਣੀ ਨੂੰ ਮੰਨੋਗੇ, ਪਸ਼ੂ ਬਿਰਤੀਆਂ ਦੇ ਲੋਕ, ਪ੍ਰੇਤ ਬਿਰਤੀਆਂ ਦੇ ਲੋਕ, ਪੱਥਰ ਬਿਰਤੀਆਂ ਦੇ ਲੋਕ ਸਾਰੇ ਤਰ ਜਾਣਗੇ। ਕੋਈ ਵੀ ਐਸਾ ਨਹੀਂ ਹੈ ਜਿਸ ਨੂੰ ਇਹ ਬਾਣੀ ਨਾ ਤਾਰਦੀ ਹੋਵੇ। ਪਰ ਮਨ ਲਾ ਕੇ ਸਾਹਿਬ ਜੀ ਕਹਿੰਦੇ ਸੁਣ ਲਓ। ਸੁਣਿਐ ਅੰਧੇ ਪਾਵੈ ਰਾਹ, ਜਪਜੀ ਸਾਹਿਬ ਚ ਪੜ੍ਹਦੇ ਆਂ, ਸੁਣਿਐ ਦੀਪ ਲੋ, ਸੁਣਿਆ ਅੰਧੇ ਪਾਵੈ ਰਾਹ, ਸੁਣਿਆ ਹਾਥ ਹੋਵੈ ਅਸਗਾਹ, ਨਾਨਕ ਭਗਤਾਂ ਸਦਾ ਵਿਗਾਹ, ਸੁਣਿਆ ਦੁਖ ਪਾਪ ਕਾ ਨਾਸ, ਸੁਣਿਆ ਈਸ਼ਰ ਬਰਮਾ ਇੰਦ, ਸੁਣਿਆ ਮੁਖ ਸਾਲਾਹਣ ਮੰਦ, ਸੁਣਿਆ ਜੋਗ ਜੁਗਤ ਤਨ ਭੇਦ, ਸੁਣਿਆ ਸਾਸਤ ਸਿਮਰਤ ਵੇਦ, ਨਾਨਕ ਭਗਤਾਂ ਸਦਾ ਵਿਗਾਹ, ਸੁਣਿਆ ਦੁਖ ਪਾਪ ਕਾ ਨਾਸ। ਚਾਰ ਪੌੜੀਆਂ ਸੁਣਨ ਦੀਆਂ ਤੇ ਚਾਰ ਪੌੜੀਆਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਪ੍ਰਥਮ ਬਾਣੀ ਜਪ ਬਾਣੀ ਵਿੱਚ ਮੰਨਣ ਦੀਆਂ ਲਿਖੀਆਂ ਨੇ। ਪਹਿਲਾਂ ਸੁਣਨਾ, ਸੁਣ ਕੇ ਕਹਿੰਦੇ ਅੰਨੇ ਵੀ ਰਾਹ ਪੈ ਜਾਂਦੇ ਨੇ। ਅਗਿਆਨਤਾ ਕਰਕੇ ਅੰਨੇ ਸੁਣਦੇ ਰਹੀਏ। ਪੜ੍ਹਨ ਨਾਲੋਂ, ਸਮਝਣ ਨਾਲੋਂ ਸੁਣਨ ਨਾਲ ਜ਼ਿਆਦਾ ਸਮਝ ਆਉਂਦੀ ਹੈ, ਸੁਣਨ ਨਾਲ ਜ਼ਿਆਦਾ ਸਮਝ ਆਉਂਦੀ ਹੈ। ਇਸ ਕਰਕੇ ਗੁਰਬਾਣੀ ਨੂੰ ਸੁਣਦੇ ਰਹੀਏ ਤੇ ਪੜ੍ਹਦੇ ਰਹੀਏ। ਇਹ ਦੋ ਕੰਮ ਸਾਡੀ ਜ਼ਿੰਦਗੀ ਦਾ ਆਸਰਾ ਬਣ ਜਾਣ। ਜਿਵੇਂ ਸਾਨੂੰ ਰੋਟੀ ਬਿਨਾਂ, ਪਾਣੀ ਬਿਨਾਂ ਨਹੀਂ ਸਰਦਾ, ਉਵੇਂ ਬਾਣੀ ਬਿਨਾਂ ਜੇਕਰ ਸਾਨੂੰ ਸਰਨਾ ਸਾਡਾ ਨਾ ਸਰੇ। ਬਾਣੀ ਬਿਨਾਂ ਵੀ ਸਾਨੂੰ ਸਰਨੋਂ ਨਾ ਹਟੇ। ਕਹਿਣ ਦਾ ਭਾਵ ਵੀ ਬਾਣੀ ਜ਼ਰੂਰ ਸਾਡੇ ਜੀਵਨ ਵਿੱਚ ਹੋਵੇ, ਚਾਹੇ 10 ਮਿੰਟ, 15 ਮਿੰਟ, 20 ਮਿੰਟ, ਹੌਲੀ ਹੌਲੀ ਇਸ ਬਾਣੀ ਨੇ ਵੱਡੀ ਕਰਾਮਾਤ ਕਰ ਦੇਣੀ ਹੈ। ਸੋ ਕਹਿਣ ਦਾ ਭਾਵ ਇਸ ਕਰਾਮਾਤ ਦਾ ਅਰਥ ਹੈ ਸਾਡਾ ਜੀਵਨ ਟੋਟਲ ਚੇਂਜ ਹੋ ਜਾਣਾ ਹੈ। ਤੇ ਜੇ ਇਸ ਬਾਣੀ ਦੇ ਸਹਾਰੇ ਲੱਗਾਂਗੇ, ਬੜਾ ਵੱਡਾ ਸਾਡੇ ਤੇ ਮਹਾਰਾਜ ਬਹੁਤ ਵੱਡਾ ਉਪਕਾਰ ਕਰਕੇ ਗਏ ਨੇ। ਇਸ ਬਾਣੀ ਨੂੰ ਬੜਾ ਥੋੜ੍ਹਾ ਅਸੀਂ ਸਮਝ ਪਾਏ ਹਾਂ, ਕੋਸ਼ਿਸ਼ ਕਰੀਏ ਇਸ ਬਾਣੀ ਨੂੰ ਪੜ੍ਹਦੇ ਰਹੀਏ। ਸੋ ਉਸ ਬਾਣੀ ਦੀ ਜਿਹੜੀ ਦੀ ਆਪਾਂ ਵਿਚਾਰ ਕਰ ਰਹੇ ਹਾਂ, ਇੱਕ ਸ਼ਬਦ ਆਪਾਂ ਪੜ੍ਹਦੇ ਹਾਂ ਰਲ ਕੇ, ਫਿਰ ਉਸ ਦੇ ਜੋ ਅਰਥ ਹਨ ਆਪਾਂ ਸਮਝਣ ਦੀ ਕੋਸ਼ਿਸ਼ ਕਰਾਂਗੇ, ਗੁਰੂ ਪਾਤਸ਼ਾਹ ਜੀ ਨੇ ਕੀ ਸਿੱਖਿਆ ਦਿੱਤੀ ਹੈ। ਤੇ ਰਹਾਉ ਦੀ ਪੰਕਤੀ ਦੇ ਵਿੱਚ ਸਾਹਿਬ ਜੀ ਕਹਿੰਦੇ, ਜੋ ਸਾਨੂੰ ਸਮਝਾ ਰਹੇ ਨੇ, ਸੋ ਪਹਿਲਾਂ ਰਲ ਕੇ ਸਾਰੇ ਪਾਠ ਕਰ ਲੈਂਦੇ ਹਾਂ ਵੀ ਸਾਰੀ ਸੰਗਤ। ਸੋਰਠ ਮਹੱਲਾ ਪੰਜਵਾਂ। ਸਿਮਰੋ ਆਪਣਾ ਸਾਈ, ਸਿਮਰੋ ਆਪਣਾ ਸਾਈ। ਸਿਮਰੋ ਆਪਣਾ ਸਾਈ, ਸਿਮਰੋ ਆਪਣਾ ਸਾਈ। ਦਿਨਸ ਰੈਣ ਸਦ ਧਿਆਈ, ਦਿਨਸ ਰੈਣ ਸਦ ਧਿਆਈ।
ਦਿਨਸ ਰੈਣ ਸਦ ਧਿਆਈ, ਦਿਨਸ ਰੈਣ ਸਦ ਧਿਆਈ। ਹਾਥ ਦੇ ਜਿਨ ਰਾਖੇ, ਹਾਥ ਦੇ ਜਿਨ ਰਾਖੇ। ਹਾਥ ਦੇ ਜਿਨ ਰਾਖੇ, ਹਾਥ ਦੇ ਜਿਨ ਰਾਖੇ। ਹਰ ਨਾਮ ਮਹਾਰਸ ਚਾਖੇ, ਹਰ ਨਾਮ ਮਹਾਰਸ ਚਾਖੇ। ਨਾਮ ਮਹਾਰਸ ਚਾਖੇ, ਹਰ ਨਾਮ ਮਹਾਰਸ ਚਾਖੇ। ਆਪਣੇ ਗੁਰ ਉਪਰ ਕੁਰਬਾਨ, ਆਪਣੇ ਗੁਰ ਉਪਰ ਕੁਰਬਾਨ। ਆਪਣੇ ਗੁਰ ਉਪਰ ਕੁਰਬਾਨ, ਆਪਣੇ ਗੁਰ ਉਪਰ ਕੁਰਬਾਨ। ਭਏ ਕਿਰਪਾਲ ਪੂਰਨ ਪ੍ਰਭ ਦਾਤੇ, ਭਏ ਕਿਰਪਾਲ ਪੂਰਨ ਪ੍ਰਭ ਦਾਤੇ। ਭਏ ਕਿਰਪਾਲ ਪੂਰਨ ਪ੍ਰਭ ਦਾਤੇ, ਭਏ ਕਿਰਪਾਲ ਪੂਰਨ ਪ੍ਰਭ ਦਾਤੇ। ਜੀ ਹੋਏ ਮਿਹਰਬਾਨ, ਜੀ ਹੋਏ ਮਿਹਰਬਾਨ। ਜੀ ਹੋਏ ਮਿਹਰਬਾਨ, ਜੀ ਹੋਏ ਮਿਹਰਬਾਨ। ਰਹਾਉ। ਜਨ ਨਾਨਕ, ਨਾਨਕ ਜਨ ਸ਼ਰਣਾਈ, ਨਾਨਕ ਜਨ ਸ਼ਰਣਾਈ।
ਜਿਨ ਪੂਰਨ ਪੈਜ ਰਖਾਈ, ਜਿਨ ਪੂਰਨ ਪੈਜ ਰਖਾਈ। ਜਿਨ ਪੂਰਨ ਪੈਜ ਰਖਾਈ, ਜਿਨ ਪੂਰਨ ਪੈਜ ਰਖਾਈ। ਸਗਲੇ ਦੁਖ ਮਿਟਾਈ।